ਮਤਲਬ ਢਾਈ ਸਾਲ ਅੱਜ ਆਪਾਂ ਲੇਖਾ ਜੋਖਾ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਕਿ ਢਾਈ ਸਾਲਾਂ ਦੇ ਵਿੱਚ ਕਿਸਾਨਾਂ ਦੇ ਨਾਲ ਵੀ ਤੁਸੀਂ ਵਾਅਦੇ ਕੀਤੇ। ਤੁਸੀਂ ਤੇਈ ਫਸਲਾਂ ਤੇ ਤੁਹਾਡੀ ਮੰਤਰੀ ਕਹਿੰਦੀ ਸੀ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ। ਦੱਸੋ ਜੀ, ਐਮਐਸਪੀ ਤੇਈ ਫਸਲਾਂ ਤੇ ਦਿੱਤੀ? ਤੁਹਾਡੇ ਤੋਂ ਤਾਂ ਢਾਈ ਸਾਲਾਂ 'ਚ ਐਗਰੀਕਲਚਰ ਪਾਲਿਸੀ ਨਹੀਂ ਬਣੀ ਅੱਜ ਤੱਕ, ਤੇ ਕਿਸਾਨਾਂ ਨੂੰ ਹਰ ਰੋਜ਼ ਧਰਨਿਆਂ ਦੇ ਵਿੱਚ ਡੰਡੇ ਵੀ ਮਾਰੇ ਜਾਂਦੇ ਨੇ, ਤੇ ਕਿਸ ਤਰੀਕੇ ਦੇ ਨਾਲ ਪਾਣੀ ਦੀਆਂ ਬੁਛਾਰਾਂ ਉਹ ਸਾਰਿਆਂ ਦੇ ਸਾਹਮਣੇ। ਤੇ ਜਦੋਂ ਗੁਜਰਾਤ ਦੀ ਇਲੈਕਸ਼ਨ ਹੁੰਦੀ ਹੈ, ਜਦੋਂ ਮੁੱਖ ਮੰਤਰੀ ਸਾਹਿਬ ਗੋਲਡੀ ਬਰਾੜ ਵਰਗੇ ਵੱਡੇ ਵੱਡੇ ਝੂਠ ਬੋਲਦੇ ਨੇ, ਉੱਥੇ ਇੱਕ ਝੂਠ ਇਹ ਵੀ ਬੋਲਿਆ, ਕਹਿੰਦੇ ਜੀ ਪੰਜਾਬ ਦੇ ਵਿੱਚ ਅਸੀਂ ਗਰਦੌਰੀ ਤੋਂ ਬਿਨਾਂ ਹੀ ਜਿਹੜੇ ਕਿਸਾਨ ਦੀ ਫਸਲ ਖਰਾਬ ਹੋ ਜੇ ਉਹਨੂੰ ਅਸੀਂ ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਿੰਨੇ ਆ। ਮੈਂ ਚੈਲੰਜ ਕਰਦਾ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ, ਇੱਕ ਕਿਸਾਨ ਲਿਆ ਕੇ ਖੜਾ ਕਰ ਦੋ ਜਿਹਨੂੰ ਤੁਸੀਂ ਬਿਨਾਂ ਗਰਦੌਰੀ ਤੋਂ ਵੀਹ ਹਜ਼ਾਰ ਪ੍ਰਤੀ ਏਕੜ ਦਿੱਤਾ ਹੋਵੇ। ਕੀ ਇਹ ਆ ਤੁਹਾਡੀ ਢਾਈ ਸਾਲ ਦੀ ਕਾਰਗੁਜ਼ਾਰੀ? ਕੀ ਇਹ ਆ ਤੁਹਾਡਾ ਪੰਜਾਬ ਦੇ ਪ੍ਰਤੀ ਜਿਹੜਾ ਤੁਸੀਂ ਕਹਿੰਦੇ ਸੀ ਜੀ ਸਾਡਾ ਇੱਕ ਕਿਸਾਨ ਪ੍ਰਤੀ ਮਾਡਲ ਹੈ, ਸਾਡਾ ਪੰਜਾਬ ਦੀ ਡਿਵੈਲਪਮੈਂਟ ਦਾ ਮਾਡਲ ਹੈ? ਇਹ ਕਿਸਾਨੀ ਦੇ ਨਾਲ ਧੋਖਾ। ਹੜ੍ਹਾਂ ਦੇ ਮੁਆਵਜ਼ੇ ਤੱਕ ਦੇ ਪੈਸੇ ਹਲੇ ਤੱਕ ਕਿਸਾਨਾਂ ਨੂੰ ਨਹੀਂ ਦਿੱਤੇ। ਕਿਸਾਨਾਂ ਨੂੰ ਕੀ ਦਿੱਤਾ? ਡੀਏਪੀ ਦਾ ਵੱਡਾ ਸਕੈਮ, ਜਿੱਥੋਂ ਵੀ ਸੈਂਪਲ ਭਰਿਆ ਡੀਏਪੀ ਦਾ ਉੱਥੋਂ ਹੀ ਫੇਲ ਹੋ ਗਿਆ। ਤੇ ਕੀ ਖੁੱਡੀਆਂ ਸਾਹਿਬ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ? ਪੰਜਾਬ ਦੇ ਵਿੱਚ ਬਾਈ ਸੈਂਪਲ ਡੀਏਪੀ ਨੂੰ ਲੈ ਕੇ ਜਿਹੜੇ ਭਰੇ ਨੇ, ਉਹ ਬਾਈ ਦੇ ਬਾਈ ਸੈਂਪਲ ਪੰਜਾਬ ਦੇ ਵਿੱਚ ਫੇਲ ਹੋ ਗਏ ਨੇ। ਹਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਜੀ ਮੈਂ ਤਾਂ ਨੱਕੇ ਮੋੜਦਾ ਰਿਹਾ, ਮੈਂ ਤਾਂ ਕਿਸਾਨ ਦਾ ਪੁੱਤ ਹਾਂ। ਨਾ ਤੁਸੀਂ ਐਮਐਸਪੀ ਦਿੱਤੀ, ਨਾ ਤੁਸੀਂ ਗਰਦੌਰੀਆਂ ਕਰਕੇ ਉਹ ਤੋਂ ਪੈਸੇ ਦਿੱਤੇ, ਨਾ ਤੁਸੀਂ ਹੜ੍ਹਾਂ ਦਾ ਮੁਆਵਜ਼ਾ ਦਿੱਤਾ, ਉੱਤੋਂ ਡੀਏਪੀ ਵੀ ਜਾਲੀ ਦਿੱਤੀ, ਤੇ ਤੁਸੀਂ ਕਿਹੜੇ ਪਾਸੋਂ ਕਿਸਾਨ ਦੇ ਪੁੱਤ ਹੋਗੇ? ਅੱਜ ਢਾਈ ਸਾਲਾਂ ਦੇ ਵਿੱਚ ਪੰਜਾਬ ਦੀ ਜਨਤਾ ਨੂੰ ਆ ਕੇ ਜਵਾਬ।